ਨਮਸਕਾਰ ਦਰਸ਼ਕੋ, ਬੈਕ ਕਰਨ ਵਿਸ਼ਿਸ਼ਟ ਲੈ ਕੇ ਹਾਜ਼ਰ ਹਾਂ ਕਰੰਟ ਇਸ਼ੂ। ਕਰੰਟ ਇਸ਼ੂ ਵਿੱਚ ਗੱਲ ਕਰਦੇ ਹਾਂ ਕਿ ਰੋਪੜ ਦੇ ਨੇੜੇ ਪਿੰਡ ਪੈਂਦੇ ਚੱਕਲਾ, ਉੱਥੋਂ ਤੋਂ ਜੋ ਖਬਰ ਆ ਰਹੀ ਹੈ, ਬੜੀ ਹੀ ਦੁਖਦਾਈ ਖਬਰ ਵੀ ਕਹਿ ਸਕਦੇ ਆ ਤੇ ਬੜੀ ਹੀ ਨਿੰਦਣਯੋਗ ਖਬਰ ਵੀ ਕਹਿ ਸਕਦੇ ਆ। ਔਰਬਿਟ ਬੱਸ, ਜੋ ਕਿ ਪ੍ਰਕਾਸ਼ ਸਿੰਘ ਬਾਦਲ ਪਰਿਵਾਰ ਨਾਲ ਜੁੜਾ ਹੋਇਆ ਨਾਮ ਹੈ। ਔਰਬਿਟ ਬੱਸ ਦਾ ਨਾਮ ਤੁਸੀਂ ਹਮੇਸ਼ਾ ਹੀ ਸੁਣਿਆ ਹੋਣਾ ਕਿ ਔਰਬਿਟ ਬੱਸ ਬਾਦਲਾਂ ਦੀ ਬੱਸ, ਬਾਦਲਾਂ ਦੇ ਪਰਿਵਾਰ ਨਾਲ ਤਾਲੁਕਾਤ ਰੱਖਣ ਦੀ ਬੱਸ। ਹਾਲਾਂਕਿ ਉਹਨਾਂ ਵੱਲੋਂ ਸਮੇਂ-ਸਮੇਂ ਤੇ ਖੰਡਨ ਵੀ ਕੀਤਾ ਜਾਂਦਾ, ਲੇਕਿਨ ਔਰਬਿਟ ਬੱਸ ਦਾ ਜਿਹੜਾ ਕਹਿਰ ਹੈ ਸੜਕਾਂ ਦੇ ਉੱਪਰ ਲਗਾਤਾਰ ਦੌੜਦਾ ਆ ਰਿਹਾ, ਜੋ ਕਿ ਚੱਕਲਾ ਪਿੰਡ ਦੇ ਵਿੱਚ ਵੀ ਦੇਖਣ ਨੂੰ ਮਿਲਿਆ। ਤੇ ਚੱਕਲਾ ਪਿੰਡ ਦੇ ਵਿੱਚ ਇੱਕ ਸਕੂਲ ਵੈਨ ਦੇ ਨਾਲ ਪਿੱਛੇ ਤੋਂ ਔਰਬਿਟ ਬੱਸ ਵੱਲੋਂ ਟੱਕਰ ਮਾਰੀ ਗਈ ਤੇ ਇਹਦੇ ਵਿੱਚ ਪੱਚੀ ਦੇ ਕਰੀਬ ਜਿਹੜੇ ਬੱਚੇ ਸੀਗੇ ਉਹ ਵੀ ਜ਼ਖਮੀ ਹੋਏ ਦੱਸ ਰਹੇ ਆ। ਪੂਰੀ ਜਾਣਕਾਰੀ ਲੈਣ ਲਈ ਸਾਡੇ ਨਾਲ ਇਸ ਸਮੇਂ ਫੋਨ ਲਾਈਨ ਤੇ ਮੌਜੂਦ ਨੇ ਜਸਵੀਰ ਸੈਣੀ ਜੀ। ਉਹਨਾਂ ਕੋਲੋਂ ਪੁੱਛਦੇ ਹਾਂ ਕਿ ਇਸ ਬੱਸ ਨੇ ਕਿਸ ਵੇਲੇ ਬੱਸ ਨੂੰ ਟੱਕਰ ਮਾਰੀ ਜੋ ਕਿ ਸਕੂਲ ਵੈਨ ਜਾ ਰਹੀ ਸੀ। ਸੈਣੀ ਸਾਹਿਬ, ਕੀ ਖਬਰ ਹੈ? ਚੱਕਲਾ ਪਿੰਡ ਦੇ ਵਿੱਚ ਸਕੂਲ ਵੈਨ ਦੇ ਨਾਲ ਜੋ ਔਰਬਿਟ ਬੱਸ ਦੀ ਟੱਕਰ ਹੋਈ ਹੈ, ਕਿੰਨੇ ਬੱਚੇ ਸਨ ਉਹਦੇ 'ਚ?
ਜੀ ਸਰ, ਅੱਜ ਦਾ ਹਾਦਸਾ ਬੜਾ ਵੱਡਾ ਹਾਦਸਾ ਸੀਗਾ ਤੇ ਇਹ ਪਹਿਲਾਂ ਵੀ ਹਾਦਸਾ ਵਾਪਰਿਆ।
ਜੀ
ਇਹ ਔਰਬਿਟ ਬੱਸ ਇੱਕ ਬਾਦਲ ਪਰਿਵਾਰ ਦੀ ਬੱਸ ਹੈ ਜੀ, ਤੇ ਇਹ ਬੱਸ ਜਲੰਧਰ ਤੋਂ ਚੰਡੀਗੜ੍ਹ ਜਾ ਰਹੀ ਸੀ ਜਦੋਂ ਸਕੂਲ ਵੈਨ ਦੀ ਬੱਸ ਅੱਗੇ ਜਾ ਰਹੀ ਸੀਗੀ, ਤੇ ਜਿਹੜੀ ਔਰਬਿਟ ਬੱਸ ਆ ਬੜੀ ਇਹਦੀ ਰਫ਼ਤਾਰ ਬੜੀ ਤੇਜ਼ ਸੀਗੀ ਤੇ ਇਹ ਪਿੱਛੋਂ ਸਕੂਲ ਦੀ ਬੱਸ ਨੂੰ ਤਿੰਨ ਵਾਰ ਹਿੱਟ ਕੀਤਾ, ਤੇ ਜਿਹਦੇ ਚ ਘੱਟੋ ਘੱਟ ਬੱਸ ਦੇ ਵਿੱਚ, ਸਕੂਲ ਦੀ ਬੱਸ ਦੇ ਵਿੱਚ ਪੱਚੀ ਤੀਹ ਬੱਚੇ ਸੀਗੇ, ਚਾਲੀ ਬੱਚੇ ਦੇ ਕਰੀਬ ਸੀਗੇ।
ਜੀ ਜੀ ਜੀ
ਤੇ ਕਹਿਣ ਦਾ ਭਾਵ ਹੈ ਕਿ ਉਹ ਬੱਚਿਆਂ ਦੇ ਕੁਛ ਜਦੋਂ ਜ਼ੋਰ ਤੇ ਹਿੱਟ ਵੱਜੀ ਆ ਬੱਸ, ਤਾਂ ਬੱਚੇ ਆਪਸ 'ਚ ਭਿੜੇ, ਸੀਟਾਂ 'ਚ ਵੱਜੇ, ਇੱਕ ਦੂਜੇ ਸੀਟਾਂ ਦੇ ਵਿੱਚ ਵੱਜੇ, ਤਾਂ ਜਿਹਦਾ ਕਰਕੇ ਕਈ ਬੱਚਿਆਂ ਦੇ ਸੱਟਾਂ ਲੱਗੀਆਂ ਤੇ ਜ਼ਿਆਦਾ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ ਹੋ ਸਕਿਆ, ਕਿਉਂ ਡਰਾਈਵਰ ਬੜਾ ਚੁਸਤ ਚਲਾਕੀ ਦੇ ਨਾਲ ਉਸ ਬੱਸ ਨੂੰ ਕੰਟਰੋਲ ਕਰਕੇ ਸਾਈਡ ਤੇ ਲਗਾ ਦਿੱਤਾ।
ਜੀ
ਤੇ ਮੈਂ ਤੁਹਾਨੂੰ ਇਹ ਜਾਣਕਾਰੀ ਹੋਰ ਵੀ ਦੇਣਾ ਚਾਹੁੰਦਾ ਕਿ ਇਹ ਜਿਹੜੀ ਔਰਬਿਟ ਬੱਸ ਆ, ਇਹਦੀਆਂ ਪਹਿਲਾਂ ਵੀ ਬਹੁਤ ਸ਼ਿਕਾਇਤਾਂ ਆ ਚੁੱਕੀਆਂ ਕਿ ਇਸ ਰੋਡ ਦੇ ਉੱਤੇ, ਇਸ ਰੋਡ ਦੇ ਉੱਤੇ ਸਿੰਘ ਭਗਵੰਤਪੁਰਾ ਦੇ ਕੋਲ ਹੀ ਪਹਿਲਾਂ ਵੀ ਐਕਸੀਡੈਂਟ ਹੋਇਆ ਸੀਗਾ, ਉੱਥੇ ਬੰਦੇ ਦੀ ਮੌਤ ਹੋ ਚੁੱਕੀ ਸੀਗੀ, ਜਿਹਦੇ ਕਰਕੇ ਇੱਥੇ ਕਈ ਵਾਰ ਕਈ ਕਈ ਦਿਨ ਮਤਲਬ ਯਾਨੀ ਕਿ ਧਰਨਾ ਵੀ ਲੱਗਿਆ ਸੀਗਾ ਤੇ ਉਹਨਾਂ ਨੇ ਬੰਦਿਆਂ ਨੂੰ ਪੈਸੇ ਦੇ ਕੇ ਆਪਣੀ ਜਾਨ ਛੁਡਾਈ।
ਜੀ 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 ਜੀ
ਕਿ ਇਹ ਜਿਹੜੇ ਹਾਦਸੇ ਕੋਈ ਪਹਿਲੀ ਵਾਰ ਤਾਂ ਹੈ ਨਹੀਂ ਇਹਨਾਂ ਦੇ। ਤੇ ਕਹਿਣ ਦਾ ਭਾਵ ਹੈ ਇਹ ਜਿਹੜੇ ਡਰਾਈਵਰ ਹੈ ਇਹਨਾਂ ਦੇ ਬੜੇ ਬੇਖੌਫ ਹੋ ਕੇ ਚਲਾਉਂਦੇ ਨੇ, ਇਹਨਾਂ ਨੂੰ ਕੋਈ ਡਰ ਭੈ ਨਹੀਂ ਹੈਗਾ ਬਿਲਕੁਲ ਵੀ।
ਜੀ ਜੀ
ਤੇ ਦੇਖੋ ਕਿੰਨਿਆਂ ਬੱਚਿਆਂ ਦੇ ਮਾਵਾਂ ਦੇ ਬੱਚੇ ਜਿਹੜੇ ਚਿਰਾਗ ਬੁਝਣੇ ਸੀਗੇ, ਜਿਹੜੇ ਕਿ ਚੁੱਲ੍ਹੇ ਬੰਦ ਹੋਣੇ ਸੀਗੇ, ਜਿਹੜੇ ਤਰੀਕੇ ਨਾਲ ਇਹਨਾਂ ਨੇ ਬੱਸ ਪਿੱਛੋਂ ਮਾਰੀ ਹਿੱਟ ਕੀਤੀ ਆ, ਤੇ ਕੋਈ ਬੱਚੇ ਬਹੁਤ ਜ਼ਿਆਦਾ ਸਹਿਮੇ ਹੋਏ ਸਨ।
ਜੀ
ਤੇ ਕਹਿਣ ਦਾ ਭਾਵ ਹੈ ਇਹ ਜਿਹੜੇ ਬਾਦਲ ਪਰਿਵਾਰ ਦੀਆਂ ਬੱਸਾਂ, ਜਿਹੜੇ ਇਹਨਾਂ ਦੇ ਡਰਾਈਵਰ ਆ, ਬੜੇ ਅਣਗਹਿਲੀ ਤੇ ਬੜੇ ਚੁਸਤ ਚਲਾਕੀ ਨਾਲ ਕੰਮ ਕਰਦੇ ਨੇ।
ਜੀ
ਇਹਨਾਂ ਦਾ ਕਹਿਣ ਦਾ
ਸੈਣੀ ਸਾਹਿਬ, ਮੈਂ ਇੱਥੇ ਤੁਹਾਡੇ ਨਾਲ ਇਹ ਤੁਹਾਡੇ ਕੋਲ ਇਹ ਪੁੱਛਣਾ ਚਾਹਾਂਗਾ ਕਿ ਵੈਨ ਦੇ ਡਰਾਈਵਰ ਦੀ ਸੂਝ-ਬੂਝ ਨਾਲ ਉਹ ਬੱਚਿਆਂ ਨੂੰ ਝਾੜੀ ਵਾਲਿਆਂ ਪਾਸੇ ਲੈ ਗਏ, ਜਿੱਧਰਲੇ ਪਾਸੇ ਦਰਖਤ ਸੀਗੇ, ਉੱਥੇ ਜਾ ਕੇ ਵੈਨ ਰੁਕ ਗਈ ਤੇ ਬੱਚਿਆਂ ਦੀ ਜਾਨ ਬਚ ਸਕੀ।
ਜੀ ਹਾਂ ਜੀ ਸਰ, ਜੀ ਸਰ, ਹਾਂ
ਲੇਕਿਨ ਜਿਵੇਂ ਕਿ ਤੁਸੀਂ ਦੱਸਿਆ ਕਿ ਔਰਬਿਟ ਬੱਸ ਨੇ ਇੱਕ ਵਾਰ ਨਹੀਂ ਤਿੰਨ ਵਾਰ ਪਿੱਛੇ ਤੋਂ ਪੁਸ਼ ਕੀਤਾ, ਤੇ ਇਹਦਾ ਮਤਲਬ ਹੈ ਕਿ ਔਰਬਿਟ ਵੈਨ ਜਿਹੜੀ ਬੱਸ ਹੈ ਉਹਦੀ ਸਪੀਡ ਤਕਰੀਬਨ ਸੌ ਇੱਕ ਸੌ ਤੀਹ ਦੇ ਨੇੜੇ ਤੇੜੇ ਹੋਏਗੀ। ਕੀ ਦੱਸ ਰਹੇ ਨੇ ਜਿਹੜੇ ਮੌਕੇ ਦੇ ਉੱਪਰ ਲੋਕ ਸਨ?
ਤੇ ਲੋਕਾਂ ਨੇ ਬਿਲਕੁਲ ਅਹ, ਬੜੇ ਉਹਦੇ ਤਰੀਕੇ ਨਾਲ ਜਾਣਕਾਰੀ ਦਿੱਤੀ, ਜਦੋਂ ਲੋਕਾਂ ਨੇ ਵੀ ਪ੍ਰਮਾਤਮਾ ਦੇ ਅੱਗੇ ਅਰਦਾਸ ਕੀਤੀ ਕਿ ਜਿਹੜੇ ਸਕੂਲ ਦੇ ਬੱਚੇ ਸੀਗੇ, ਮਤਲਬ ਸ- ਮਤਲਬ ਜਿਹੜੀ ਔਰਬਿਟ ਬੱਸ ਸੀਗੀ, ਉਹ ਡਰਾਈਵਰ ਇੰਨੀ ਸਪੀਡ ਦੇ ਨਾਲ ਜਾ ਰਿਹਾ ਸੀਗਾ ਚੰਡੀਗੜ੍ਹ ਤਰਫ ਨੂੰ।
ਜੀ।
ਕਹਿਣ ਦਾ ਭਾਵ ਇੱਕ ਤਾਂ ਵੈਸੇ ਰੋਡ ਚੌੜੀ ਆ, ਸਿੰਗਲ ਰੋਡ ਆ, ਤੇ ਡਰਾਈਵਰ ਇੰਨੀ ਤੇਜ਼ ਸਪੀਡ ਨਾਲ ਜਾ ਰਿਹਾ ਸੀਗਾ ਕਿ ਜਿਹੜੀ ਬੱਸ ਆ ਉਹ ਦਰਖਤਾਂ ਦੇ ਵਿੱਚ ਜਾ ਕੇ ਰੁਕੀ ਆ।
ਜੀ। ਜੀ।
ਕਹਿਣ ਦਾ ਭਾਵ ਹੈ ਇੱਕ ਡਰਾਈਵਰ ਉਹਨਾਂ ਬੜੀ ਆਪਣਾ ਮਤਲਬ ਯਾਨੀ ਕਿ ਬੜੀ ਸੋਚ ਸਮਝ ਕੇ ਬੜੇ ਤਰੀਕੇ ਨਾਲ ਥੱਲੇ ਲਗਾਈ ਤਾਂ ਕਿ ਜਿਹੜੀ ਜਿਹੜੀ ਬੱਸ ਆ ਉਹਦਾ ਵੀ ਨੁਕਸਾਨ ਨਾ ਹੋ ਜ਼ਿਆਦਾ ਹੋ ਸਕੇ ਤੇ ਬੱਚਿਆਂ ਦਾ ਵੀ ਨੁਕਸਾਨ ਹੋਣ ਤੋਂ ਬਚਾਇਆ।
ਜੀ। ਜੀ ਜੀ ਜੀ
ਪਰ ਲੇਕਿਨ ਕਹਿਣ ਦਾ ਭਾਵ ਹੈ ਕਿ ਇਹਨਾਂ ਤੇ ਕਾਨੂੰਨੀ ਕਾਰਵਾਈ ਸ਼ਿਕੰਜਾ ਕੱਸਿਆ ਜਾਣਾ ਚਾਹੀਦਾ।
ਜੀ।
ਐਦਾਂ ਡਰਾਈਵਰ ਇਹ ਐਦਾਂ ਦੇ ਬ- ਡਰਾਈਵਰਾਂ ਨੂੰ ਇਹਨਾਂ ਦੇ ਕਾਨੂੰਨੀ ਕਾਰਵਾਈ ਕਰੇ, ਐਦਾਂ ਦੀਆਂ ਬੱਸਾਂ ਵੀ ਇਹਨਾਂ ਦੀ ਬੰਦ ਹੋਣੀਆਂ ਚਾਹੀਦੀਆਂ, ਜਿਹੜੇ ਡਰਾਈਵਰ ਨਜਾਇਜ਼ ਧੱਕਾ ਕਰਦੇ ਨੇ, ਸ਼ਰੇਆਮ ਗੁੰਡਾਗਰਦੀ ਕਰਦੇ ਨੇ।
ਜੀ। ਜੀ।
ਅੱਛਾ, ਹੋਰ ਵੀ ਮੈਂ ਤੁਹਾਨੂੰ ਜਾਣਕਾਰੀ ਦਿੰਦਾ, ਜਿਹੜੇ ਕਿ ਅਹ, ਮਤਲਬ ਸਰਕਾਰੀ ਬੱਸਾਂ ਜਾਂ ਹੋਰ ਪ੍ਰਾਈਵੇਟ ਬੱਸਾਂ, ਉਹਨਾਂ ਨੂੰ ਵੀ ਇਹ ਲੋਕ ਅਹ, ਜਾ ਕੇ ਧਮਕਾਉਂਦੇ ਨੇ, ਆਪਣਾ ਟਾਈਮ ਅੱਗੇ ਲਗਾ ਕੇ ਲੋਕਾਂ ਦੀਆਂ ਸਵਾਰੀਆਂ ਚੁੱਕਦੇ ਨੇ, ਮਤਲਬ ਸ਼ਰੇਆਮ ਗੁੰਡਾਗਰਦੀ, ਧੱਕਾਸ਼ਾਹੀ ਪੂਰੀ ਇਹ ਕਰਦੇ ਨੇ ਔਰਬਿਟ ਬੱਸ ਵਾਲੇ।
ਜੀ। ਯਾਨੀ ਕਿ ਤੁਸੀਂ ਕਹਿੰਦੇ ਹੋ ਕਿ ਔਰਬਿਟ ਬੱਸ ਵਾਲਿਆਂ ਵੱਲੋਂ ਜਿਹੜੇ ਸਰਕਾਰੀ ਡਰਾਈਵਰ ਕੰਡਕਟਰ ਨੇ ਉਹਨਾਂ ਨੂੰ ਵੀ ਥ੍ਰੈਟ ਕੀਤਾ ਜਾਂਦਾ ਹੈ ਟਾਈਮ ਚੱਕਣ ਵਾਸਤੇ।
ਯੈਸ ਯੈਸ, ਹਾਂਜੀ ਹਾਂਜੀ, ਸ਼ਰੇਆਮ ਗੁੰਡਾਗਰਦੀ ਹੋ ਰਹੀ ਹੈ ਔਰਬਿਟ ਬੱਸ। ਇਹਨਾਂ ਨੂੰ ਕੋਈ ਇਹਨਾਂ ਨੂੰ ਕੋਈ ਬਾਦਲ ਪਰਿਵਾਰ ਨੂੰ ਇਹ ਇਹ ਪਤਾ ਲੱਗਦਾ ਕਿ ਜਦੋਂ ਇਹਨਾਂ ਨੂੰ ਪੁੱਛਦੇ ਆ, ਸਾਡੀਆਂ ਤਾਂ ਬੱਸਾਂ ਨਹੀਂ ਹੈਗੀਆਂ ਜੀ, ਔਰਬਿਟ ਬੱਸ ਹੋਈ ਜੀ, ਕਈ ਬੱਸਾਂ ਜਿਹੜੀਆਂ ਨੇ ਕਈ ਮਾਲਕ ਨੇ ਜੀ ਇਹਨਾਂ ਦੇ, ਤੇ ਉਹ ਸ਼ਰੇਆਮ ਪਿਛਲੀ ਵਾਰ ਤਾਂ ਇਹ ਵੀ ਪਤਾ ਲੱਗਿਆ ਸੀਗਾ ਕਿ ਵੀ ਇਹ ਜਿਹੜੀਆਂ ਬੱਸਾਂ ਬਿਨਾਂ ਪਰਮਿਟ ਤੋਂ ਚੱਲਦੀਆਂ ਨੇ, ਇਹ ਸਕੂਟਰ ਮੋਟਰਸਾਈਕਲ ਦੇ ਨੰਬਰ ਲਗਾ ਕੇ ਵੀ ਚਲਾਉਂਦੇ ਰਹੇ।
ਜੀ। ਜੀ।
ਕੋਈ ਇਹਨਾਂ ਨੇ ਕੋਈ ਇਹਨਾਂ ਨੇ ਆਪਣੇ ਯਾਨੀ ਕਿ ਟੈਕਸ ਨਹੀਂ ਭਰਿਆ।
ਜੀ।
ਦਿੱਲੀ ਤੱਕ ਦਿੱਲੀ ਤੱਕ ਵੀ ਏਦਾਂ ਹੀ ਚਲਾਉਂਦੇ ਰਹੇ ਕਿ ਇੱਕ ਪਰਮਿਟ ਤੇ ਤਿੰਨ ਤਿੰਨ ਬੱਸਾਂ ਵੀ ਚਲਾਉਂਦੇ ਰਹੇ ਜੀ। ਇਹਨਾਂ ਦਾ ਪਹਿਲਾਂ ਇਹ ਵੀ ਖਾਸਾ ਗਿਆ ਸੀਗਾ, ਪਰ ਲੇਕਿਨ ਸਰਕਾਰ ਕੁੰਭ ਕੁੰਭਕਰਨ ਦੀ ਨੀਂਦ ਸੁੱਤੀ ਪਈ ਆ, ਜਿਹੜੇ ਏਦਾਂ ਦੇ ਇਨਸਾਨ ਲੋਕਾਂ ਨੂੰ ਸ਼ਿਕੰਜਾ ਨਹੀਂ ਕਰਦੇ।
ਜੀ ਜੀ ਜੇਕਰ ਅਸੀਂ ਪਹਿਲੇ ਸਮੇਂ ਦੀ ਗੱਲ ਕਰਦੇ ਹਾਂ, ਉਸ ਸਮੇਂ ਤਾਂ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਸੀਗੀ ਜਿਨ੍ਹਾਂ ਦੀ ਬੱਸਾਂ ਦੱਸੀ ਜਾਂਦੀਆਂ ਬਾਦਲ ਪਰਿਵਾਰ ਦੀਆਂ, ਲੇਕਿਨ ਹੁਣ ਤਾਂ ਸਰਕਾਰ ਕੈਪਟਨ ਸਰਕਾਰ ਦੀ ਹੈ। ਇਹਦਾ ਮਤਲਬ ਕਿ ਕੈਪਟਨ ਸਰਕਾਰ ਦੇ ਜਿਹੜੇ ਕੀਤੇ ਹੋਏ ਦਾਅਵੇ ਸੀਗੇ ਉਹ ਸਾਰੇ ਫੇਲੀਅਰ ਸਾਬਿਤ ਹੋ ਰਹੇ ਨੇ।
ਹਾਂ ਸਰ ਜੀ, ਮੈਂ ਤੁਹਾਨੂੰ ਸਪੈ- ਲੋਕਾਂ ਦਾ ਵੀ ਬਾਕੀ ਜੋ ਲੋਕ ਕਹਿੰਦੇ ਆ ਇਹ ਸੱਚ ਨ- ਨਜ਼ਰ ਅੱਗੇ ਆ ਰਿਹਾ ਕਿ ਜਿਹੜੀ ਕਾਂਗਰਸ ਸਰਕਾਰ ਆ, ਅਕਾਲੀ ਦਲ ਸਰਕਾਰ ਆ, ਇਹ ਆਪਸ ਚ ਰਲੀ ਹੋਈ ਆ।
ਜੀ। ਜੀ। ਜੀ।
ਤਾਂ ਕਿ ਜਿਹੜੇ ਵੀ ਕੋਈ ਵੀ ਜਦੋਂ ਜਦੋਂ ਸਰਕਾਰ ਬਣਨ ਤੋਂ ਪਹਿਲਾਂ, ਜਦੋਂ ਪਹਿਲਾਂ ਅਕਾਲੀ ਸਰਕਾਰ ਦਸ ਸਾਲ ਰਹੀ, ਜਦੋਂ ਸੱਤਾ ਤੋਂ ਇਹ ਬਾਹਰ ਸੀਗੀ ਕਾਂਗਰਸ ਸਰਕਾਰ, ਤੇ ਉਦੋਂ ਬੜੇ ਲਾਰੇ ਲਾਉਂਦੇ ਸੀਗੇ ਜੀ, ਅਸੀਂ ਇਹਨਾਂ ਦੀ ਕੇਬਲ ਬੰਦ ਕਰਾ ਦਾਂਗੇ ਜੀ, ਅਸੀਂ ਪੀਟੀਸੀ ਬੰਦ ਕਰਾ ਦਾਂਗੇ ਜੀ।
ਜੀ।
ਕਿੱਥੇ ਗਿਆ ਨਵਜੋਤ ਸਿੱਧੂ ਜੀ? ਕਿੱਥੇ ਗਈ ਕ- ਆਪਣਾ ਕੈਪਟਨ ਸਰਕਾਰ ਜੀ?
ਜੀ।
ਇਹ ਪਿੱਠ ਥਾਪੜਦੇ ਸੀਗੇ, ਅਸੀਂ ਇਹ ਕਰਾਂਗੇ, ਉਹ ਕਰਾਂਗੇ।
ਜੀ।
ਬਿਲਕੁਲ ਇਹ ਕਬੂਤਰ ਵਾਂਗੂ ਸੁੱਤੇ ਪਏ ਨੇ ਜੀ, ਇਹਨਾਂ ਨੂੰ ਕਿਸੇ ਦੀ ਕੋਈ ਪਰਵਾਹ ਨਹੀਂ, ਇਹ ਆਪਣੇ ਮਹਿਲਾਂ ਤੋਂ ਬਾਹਰ ਨਹੀਂ ਨਿਕਲਦੇ ਜੀ।
ਜੀ।
ਤੁਹਾਡੇ ਸਾਹਮਣੇ ਸ਼ਰੇਆਮ ਗੁੰਡਾਗਰਦੀ ਹੋ ਰਹੀ ਆ, ਬਿਲਕੁਲ ਲੋਕਾਂ ਦਾ ਜਿਹੜਾ ਸੱਚ ਆ ਉਹ ਸਾਹਮਣੇ ਆ ਰਿਹਾ।
ਜੀ।
ਬਾਕੀ ਜਿਹੜੇ ਕੈਪਟਨ ਸਰਕਾਰ ਆ, ਪੰਜਾਬ ਸਰਕਾਰ ਆ, ਇਹ ਬਾਦਲਾਂ ਦੇ ਨਾਲ ਰਲੇ ਹੋਏ ਨੇ ਜੀ, ਤਾਂ ਕਿ ਜਿਹੜਾ ਕੋਈ ਵੀ ਕੰਮ ਸਿਰੇ ਨਹੀਂ ਚੜ੍ਹਦਾ ਗਾ, ਲੋਕੀ ਪਰੇਸ਼ਾਨ ਆ।
ਜੀ।
ਤੁਸੀਂ ਇਹ ਦੇਖੋ ਜੀ, ਅੱਜ ਕਿੱਡਾ ਵੱਡਾ ਹਾਦਸਾ ਵਾਪਰਨਾ ਸੀਗਾ, ਜਿਹਦੇ ਕਾਰਨ ਲੋਕਾਂ ਦੇ ਬੱਚੇ, ਛੋਟੇ ਛੋਟੇ ਬੱਚੇ ਅਜੇ ਛੋਟੇ, ਮਤਲਬ ਨਜਾਇਜ਼ ਉਹਦੇ ਚ ਮਾਰੇ ਜਾਣੇ ਸੀਗੇ। ਤੇ ਇਹ ਪ੍ਰਮਾਤਮਾ ਦਾ ਸ਼ੁਕਰਾਨਾ ਕਰੋ ਸੱਚੇ ਪਾਤਸ਼ਾਹ ਦਾ, ਜਿਹੜੇ ਕਿ ਛੋਟੇ ਛੋਟੇ ਬੱਚੇ, ਮਾਸੂਮ ਬੱਚਿਆਂ ਦੇ ਨਾਲ ਐਡਾ ਵਾ- ਭਾਣਾ ਵਾਪਰਨਾ ਸੀਗਾ।
ਜੀ। ਜੀ।
ਇੱਕ ਪੰਜਾਬ ਦੇ ਵਿੱਚ ਬਹੁਤ ਵੱਡਾ ਹਾਦਸਾ ਸੀਗਾ। ਜੇ ਅਗਰ ਏਦਾਂ ਦਾ ਕੋਈ ਭਾਣਾ ਬੀਤ ਜਾਂਦਾ, ਅਸੀਂ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ, ਅਸੀਂ ਬੱਚਿਆਂ ਦੀ ਬੱਚਿਆਂ ਦੀ ਦੁਆ ਮੰਗਦੇ ਹਾਂ ਜਿਨ੍ਹਾਂ ਨੂੰ ਉਹਨਾਂ ਨੇ ਮਿਹਰ ਭਰਿਆ ਹੱਥ ਰੱਖਿਆ।
ਬਿਲਕੁਲ ਮਿਹਰ ਭਰਿਆ ਹੱਥ ਰੱਖਿਆ। ਗਨੀਮਤ ਰਹੀ ਕਿ ਬੱਚੇ ਸਾਰੇ ਸੇਫਲੀ ਬਚ ਗਏ ਤੇ ਜਿਹੜੇ ਬੱਚੇ ਜ਼ਖਮੀ ਨੇ ਉਹਨਾਂ ਨੂੰ ਘਰਾਂ ਵਿੱਚ ਵਾਪਸ ਭੇਜ ਦਿੱਤਾ ਗਿਆ ਜਾਂ ਕਿਸੇ ਬੱਚੇ ਨੂੰ ਹਸਪੀਟਲ ਵੀ ਰੈਫਰ ਕੀਤਾ ਗਿਆ?
ਤੇ ਉਹ ਜਦੋਂ ਕੁਝ ਬੱਚੇ ਸੀਗੇ, ਦੋ ਤਿੰਨ ਬੱਚੇ ਸੀਗੇ, ਉਹਨਾਂ ਜਿਹਨਾਂ ਸੱਟਾਂ ਲੱਗੀਆਂ ਉਹ ਨਜ਼ਦੀਕੀ ਹਸਪੀਟਲ ਦੇ ਵਿੱਚ ਭੇਜੇ ਗਏ ਤਾਂ ਕਿ ਉਹਨਾਂ ਦਾ ਕੋਈ ਜ਼ਿਆਦਾ ਸੱਟ ਨਾ ਵੱਜੇ, ਤਾਂ ਕਿ ਉਹਨੂੰ ਟ੍ਰੀਟਮੈਂਟ ਦਿੱਤਾ ਜਾਵੇ।
ਜੀ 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 ਮੁੱਢਲੀ ਉਹਨਾਂ ਨੂੰ ਫਸਟ ਏਡ ਦੇ ਦਿੱਤੀ ਗਈ ਹੈ।
ਉਹ ਮੁੱਢਲੀ, ਹਾਂ, ਮੁੱਢਲੀ ਫਸਟ ਏਡ ਦਿੱਤੀ ਗਈ ਆ। ਪਰ ਲੇਕਿਨ ਸਾਡੀ ਇਹ ਬਿਲਕੁਲ ਸ਼ਰੇਆਮ ਇਹ ਔਰਬਿਟ ਬੱਸ ਨੇ ਸ਼ਰੇਆਮ ਗੁੰਡਾਗਰਦੀ ਕੀਤੀ ਹੋਈ ਆ, ਧੱਕਾਸ਼ਾਹੀ ਕੀਤੀ ਹੋਈ ਆ।
ਜੀ
ਸਾਰੇ ਕਾਰੋਬਾਰ ਲੋਕਾਂ ਦੇ ਜਿਹੜੇ ਛੋਟੇ ਆਪਣੇ ਛੋਟੇ ਟਰਾਂਸਪੋਰਟ ਆ, ਉਹਨਾਂ ਨੂੰ ਵੀ ਦਬਾ ਕੇ ਰੱਖਿਆ ਹੋਇਆ ਜਿਨ੍ਹਾਂ ਨੇ।
ਜੀ
ਇਹ ਇਹ ਜਿਹੜੀ ਕੈਪਟਨ ਸਰਕਾਰ ਆ, ਪੰਜਾਬ ਸਰਕਾਰ ਆ, ਤੇ ਮਤਲਬ ਕਬੂਤਰ ਵਾਂਗੂ ਅੱਖਾਂ ਮੀਚ ਕੇ ਬੈਠੀ ਹੋਈ ਹੈ ਜੀ।
ਜੀ ਜੀ
ਲੇਕਿਨ ਇਹ ਇਸ ਇਸ ਇਹਦੇ ਪਰ ਕੋਈ ਸ਼ਿਕੰਜਾ ਨਹੀਂ ਕੱਸਿਆ ਹੁਣ ਤੱਕ।
ਜੀ
ਪਰ ਲੇਕਿਨ ਕਹਿਣਾ ਉਦੋਂ ਜਦੋਂ ਇਹ ਸੱਤਾ ਤੋਂ ਬਾਹਰ ਸੀਗੇ, ਉਦੋਂ ਬਹੁਤ ਕੈਪਟਨ ਸਾਹਿਬ ਹੱਥ ਛਾਤੀ ਤੇ ਹੱਥ ਮਾਰ ਕੇ ਕਹਿੰਦੇ ਸੀਗੇ ਇਹ ਪੀਟੀਸੀ ਆ, ਇਹ ਫਾਸਟ ਵੇ ਆ, ਅਸੀਂ ਐਂ ਕਰ ਦਾਂਗੇ, ਇਹਦੀਆਂ ਜੜ੍ਹਾਂ ਪੱਟ ਕੇ ਬਾਹਰ ਕੱਢ ਦਾਂਗੇ, ਤਾਰਾਂ ਪੱਟ ਕੇ ਬਾਹਰ ਕੱਢ ਦਾਂਗੇ, ਅਸੀਂ ਇਹ ਕਰ ਦਾਂਗੇ, ਉਹ ਕਰ ਦਾਂਗੇ।
ਜੀ ਜੀ
ਪਰ ਲੇਕਿਨ ਦੋ ਸਾਲ ਹੋ ਗਏ, ਅੱਜ ਤੱਕ ਫਾਸਟ ਵੇ ਵੀ ਨਹੀਂ ਚੱਲਦਾ, ਪੀਟੀਸੀ ਵੀ ਉਸ ਤਰ੍ਹਾਂ ਵੀ ਚੱਲਦਾ ਹੈਗਾ।
ਜੀ ਜੀ। ਚਲੋ ਖੈਰ, ਇਹ ਤਾਂ ਸਰਕਾਰਾਂ ਦੇ ਆਪਣੇ ਮਾਮਲੇ, ਲੇਕਿਨ ਅੱਜ ਗਨੀਮਤ ਇਹ ਰਹੀ ਕਿ ਜਿਹੜੇ ਸਕੂਲ ਦੇ ਬੱਚੇ ਸਨ ਉਹ ਮਹਿਫੂਜ਼ ਨੇ, ਹਲਕੀਆਂ ਚੋਟਾਂ ਨਾਲ ਹੀ ਪਰਮਾਤਮਾ ਨੇ ਉਹਨਾਂ ਨੂੰ ਸੇਫਲੀ ਬਾਹਰ ਕੱਢ ਲਿੱਤਾ, ਲੇਕਿਨ ਔਰਬਿਟ ਬੱਸ ਵਾਲਿਆਂ ਵੱਲੋਂ ਕਿਸੇ ਵੀ ਤਰ੍ਹਾਂ ਦੀ ਕੋਈ ਕਸਰ ਨਹੀਂ ਸੀ ਛੱਡੀ ਗਈ ਇਸ ਟੱਕਰ ਨੂੰ ਮਾਰਨ ਵਿੱਚ। ਇੱਕ ਵਾਰ ਨਹੀਂ, ਦੋ ਵਾਰ ਨਹੀਂ, ਤਿੰਨ ਵਾਰ ਪਿੱਛੇ ਤੋਂ ਪੁਸ਼ ਕੀਤਾ ਗਿਆ।
ਜੀ ਹਾਂ ਜੀ, ਇਹ ਤਾਂ ਬਿਲਕੁਲ ਕਲੀਅਰ ਕੱਟ ਹੈ ਜੀ। ਉੱਥੇ ਲੋਕਾਂ ਨੇ ਜਦੋਂ ਇਹ ਹਾਦਸਾ ਵਾਪਰਿਆ ਸੀਗਾ, ਬੱਸ ਚੁੱਕ ਚੁੱਕ ਕੇ ਅੱਗੇ ਸਿੱਟੀ ਉਹਨਾਂ ਨੇ, ਪਿੱਛੋਂ ਤੋਂ ਬੱਸ ਜਿਹੜਾ ਹਿੱਟ ਮਾਰਦੇ ਸੀਗੇ ਲੋਕ ਜੋ ਸਾਹਮਣੇ ਸੀਗੇ, ਪੈਟਰੋਲ ਪੰਪ ਦੇ ਬਿਲਕੁਲ ਸਾਹਮਣੇ ਆ, ਸਿੰਘਪੁਰਾ ਦੇ ਕੁਛ ਅੱਗੇ ਹੋਇਆ, ਤੇ ਜਿਹੜੇ ਨਜ਼ਦੀਕੀ ਬੰਦੇ ਨੇ ਦੇਖ ਰਹੇ ਸੀਗੇ ਤੇ ਉਹਨਾਂ ਦੇ ਕਈ ਜਿਹੜੇ ਬੰਦੇ ਦੇਖਦੇ ਉਹਨਾਂ ਦੇ ਮੂੰਹ ਦੇ ਵਿੱਚ ਦੰਦਲਾਂ ਵੀ ਹੱਥ ਵੀ ਹੱਥ ਹੱਥ ਬੋਲੇ ਸੀਗੇ ਵੀ ਲੋਕ ਪਰਮਾਤਮਾ ਕੀ ਬਖਸ਼ੇਗਾ ਇਹਨਾਂ ਦਾ, ਕੀ ਹੋਏਗਾ ਬੱਚਿਆਂ ਦਾ।
ਜੀ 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 ਕੀ ਹੋਏਗਾ ਬੱਚਿਆਂ ਦਾ?
ਪਰ ਲੇਕਿਨ ਪਰਮਾਤਮਾ ਦਾ ਪਰਮਾਤਮਾ ਨੇ ਫਿਰ ਵੀ ਬੱਚਿਆਂ ਦੇ ਉੱਤੇ ਮਿਹਰ ਭਰਿਆ ਹੱਥ ਰੱਖਿਆ, ਜਿਸ ਕਰਕੇ ਅੱਜ ਉਹ ਆਪਣੇ ਆਪਣੀਆਂ ਮਾਵਾਂ ਨੂੰ ਜਾ ਕੇ ਘਰ ਜਾ ਕੇ ਸੁੱਖ ਦੀ ਨੀਂਦ ਸੌਣਗੇ।
ਜੀ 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 ਬਹੁਤ ਬਹੁਤ ਧੰਨਵਾਦ ਸੈਣੀ ਸਾਹਿਬ ਸਾਨੂੰ ਪੂਰੀ ਜਾਣਕਾਰੀ ਦੇਣ ਲਈ, ਤੇ ਤੁਸੀਂ ਇਸੇ ਤਰ੍ਹਾਂ ਖਬਰਾਂ ਦੇ ਉੱਪਰ ਨਜ਼ਰ ਬਣਾਏ ਰੱਖਣਾ। ਕਿਸੇ ਹੋਰ ਖਬਰ ਦੇ ਸੰਦਰਭ ਵਿੱਚ ਤੁਹਾਡੇ ਨਾਲ ਫਿਰ ਮੁਲਾਕਾਤ ਕਰਾਂਗੇ। ਧੰਨਵਾਦ ਜੀ।
ਧੰਨਵਾਦ ਜੀ, thank.
ਸੋ ਜਸਵੀਰ ਸੈਣੀ ਜੀ ਸਾਨੂੰ ਦੱਸ ਰਹੇ ਸਨ ਕਿ ਕਿਸ ਤਰ੍ਹਾਂ ਔਰਬਿਟ ਬੱਸ ਵੱਲੋਂ ਇੱਕ ਵਾਰ ਨਹੀਂ, ਦੋ ਵਾਰ ਨਹੀਂ, ਤਿੰਨ ਵਾਰੀ ਇਸ ਸਕੂਲ ਵੈਨ ਨੂੰ ਹਿੱਟ ਕੀਤਾ ਗਿਆ ਤੇ ਇਸ ਵਿੱਚ ਚਾਲੀ ਦੇ ਕਰੀਬ ਬੱਚੇ ਸਨ, ਜਿਨ੍ਹਾਂ ਵਿੱਚੋਂ ਪੱਚੀ ਬੱਚਿਆਂ ਦੇ ਮਾਮੂਲੀ ਸੱਟਾਂ ਲੱਗੀਆਂ ਨੇ, ਲੇਕਿਨ ਦੋ ਤਿੰਨ ਬੱਚਿਆਂ ਦੇ ਜ਼ਿਆਦਾ ਸੱਟਾਂ ਲੱਗੀਆਂ ਸੀ, ਜਿਨ੍ਹਾਂ ਨੂੰ ਹਸਪੀਟਲ ਭੇਜ ਕੇ ਉਹਨਾਂ ਨੂੰ ਮੁੱਢਲੀ ਸਹਾਇਤਾ ਦੇ ਦਿੱਤੀ ਗਈ ਹੈ। ਉੱਥੇ ਮੌਜੂਦ ਲੋਕਾਂ ਦਾ ਕੀ ਕੁਝ ਕਹਿਣਾ, ਉਹ ਵੀ ਜਰਾ ਸੁਣੋ।
ਅਸੀਂ ਇੱਥੋਂ ਰੋਡ ਤੋਂ ਲੰਘ ਰਹੇ ਸੀ ਤੇ ਅਸੀਂ ਦੇਖ ਕੇ ਰੁਕੇ ਆ। ਮੈਂ ਜੱਟ ਮਹਾਸਭਾ ਹਲਕਾ ਰੋਪੜ ਤੋਂ ਪ੍ਰਧਾਨ ਵੀ ਆ ਤੇ ਅਸੀਂ ਰੁਕ ਕੇ ਦੇਖਿਆ ਇਹ ਔਰਬਿਟ ਦੀ ਜੋ ਸੁਖਬੀਰ ਬਾਦਲ ਦੀਆਂ ਬੱਸਾਂ ਏ, ਇਹਨਾਂ ਨੇ ਸਕੂਲ ਬੱਸ ਜੋ ਬੱਚਿਆਂ ਨਾਲ ਭਰੀ ਹੋਈ ਸੀ ਉਹਨੂੰ ਟੱਕਰ ਮਾਰ ਕੇ ਸਾਈਡ ਤੇ ਸੁੱਟ ਦਿੱਤਾ। ਉਹਦਾ ਪ੍ਰਮਾਤਮਾ ਦੀ ਕਿਰਪਾ ਨਾਲ ਕੁਝ ਬੱਚੇ ਸੀਰੀਅਸ ਵੀ ਹੈਗੇ, ਇੱਕ ਦੋ ਸੁਣਿਆ ਏ। ਇਹ ਬੱਸਾਂ ਦਾ ਬਾਕੀ ਸਾਰਿਆਂ ਨੂੰ ਸਾਨੂੰ ਪਤਾ ਏ, ਪ੍ਰਸ਼ਾਸਨ ਨੂੰ ਵੀ ਪਤਾ ਏ, ਚੱਲਦੀਆਂ ਇਹ ਬੱਸਾਂ ਔਰਬਿਟ ਦੀਆਂ ਬੱਸਾਂ ਜੋ ਖੂਨੀ ਬੱਸਾਂ ਨੇ, ਇਹ ਇਹਨਾਂ ਨੂੰ ਨੱਥ ਪਾਈ ਜਾਵੇ।
ਮੈਂ ਤਾਂ ਜੀ ਬਾਹਰ ਤੇ ਆਇਆ, ਪਤਾ ਲੱਗਿਆ ਵੀ ਬੱਸ ਨੇ ਟੱਕਰ ਮਾਰੀ ਉਹ ਸਕੂਲੀ ਬੱਸ ਨੂੰ। ਬਰਾਮਪੁਰਾ ਮੇਰੀ ਪੋਤੀ ਪੜ੍ਹਦੀ ਨਮਨਪ੍ਰੀਤ ਕੌਰ।
ਅੱਛਾ, ਕੀ ਸੱਟਾਂ ਸੁੱਟਾਂ ਲੱਗੀਆਂ ਉਹਦੇ?
ਸੱਟਾਂ ਲੱਗੀਆਂ ਜਾਂ ਘਰ ਨਹੀਂ ਗਿਆ, ਲੈ ਕੇ ਗਏ ਆ ਹਸਪਤਾਲ ਨੂੰ।
ਮੈਂ ਹੁਣੇ ਇੱਥੋਂ ਲੰਘ ਰਿਹਾ ਸੀ ਤੇ ਮੈਨੂੰ ਪਤਾ ਲੱਗਿਆ ਕਿ ਜਿਹੜੀ ਔਰਬਿਟ ਦੀ ਬੱਸ ਹੈ, ਇਹ ਸਾਡੇ ਇੱਕ ਬਹਿਰਾਮਪੁਰ ਸਕੂਲ ਹੈ, ਪੰਜਾਬ ਪਬਲਿਕ ਨੈਸ਼ਨਲ ਸਕੂਲ ਦੇ ਬੱਚਿਆਂ ਨੂੰ ਬੱਸ ਨੂੰ ਟੱਕਰ ਮਾਰੀ ਹੈ, ਕਿਉਂਕਿ ਬੱਸ ਆਰਾਮ ਨਾਲ ਜਾ ਰਹੀ ਸੀ, ਇਹ ਓਵਰ ਸਪੀਡ ਜਿਹੜੀ ਬੱਸ ਹੈ ਇਹ ਆ ਰਹੀ ਸੀ। ਇਹ ਇਹਨਾਂ ਬੱਸਾਂ ਵਾਲਿਆਂ ਨੂੰ ਚਾਹੀਦਾ ਇਹਨਾਂ ਨਾਲ ਆਪਣੀਆਂ ਬੱਸਾਂ ਕੰਟਰੋਲ ਦੇ ਵਿੱਚ ਚਲਾਉਣੀਆਂ ਚਾਹੀਦੀਆਂ, ਕਿਉਂਕਿ ਜੋ ਬੱਚੇ ਸਕੂਲ ਵਾਲੀਆਂ ਬੱਸਾਂ, ਇਸ ਛੁੱਟੀ ਦਾ ਟਾਈਮ ਹੁੰਦਾ ਹੈ, ਇਹ ਓਵਰ ਸਪੀਡ ਲੈ ਕੇ ਆਉਂਦੇ ਆ। ਇਹਦਾ ਕੁਦਰਤ ਦਾ ਇਹ ਸ਼ੁਕਰ ਕਰਦੇ ਆ ਕਿ ਸਾਡੇ ਬੱਚੇ ਜਿਹੜੇ ਉਹਨਾਂ ਦਾ ਬਚਾਅ ਹੋ ਗਿਆ।
ਇਹ ਜੀ ਤੁਹਾਡੇ ਸਾਹਮਣੇ ਹੀ ਆ, ਤੁਸੀਂ ਆਪਣਾ ਕੈਮਰਾ ਘੁਮਾ ਕੇ ਵੇਖ ਲਓ। ਇਹ ਜਿਹੜੇ ਬਾ- ਸੁਖਬੀਰ ਬਾਦਲ ਦੀਆਂ ਬੱਸਾਂ ਨੇ, ਇਹਨਾਂ ਨੇ ਦੇਖੋ ਸਕੂਲ ਬੱਸ ਨੂੰ ਇੰਨੀ ਅਹ, ਭਿਆਨਕ ਜਿਹੜੀ ਟੱਕਰ ਮਾਰੀ ਹੈ। ਸਾਡੇ ਸਾਹਮਣੇ ਬੱਸ ਜਿਹੜੀ ਹੈ ਸਕੂਲ ਵਾਲੀ ਸਾਈਡ ਤੇ ਜਾਂਦੀ ਸੀ, ਇਹਨਾਂ ਨੇ ਕੋਲ ਦੀ ਉੱਥੋਂ ਦੀ ਕੱਟ ਮਾਰਿਆ। ਠੀਕ ਹੈ ਜੀ। ਇਹ ਪਹਿਲਾਂ ਤਾਂ ਅੱਡਿਆਂ ਤੋਂ ਇਹਨਾਂ ਦੀ ਗੁੰਡਾਗਰਦੀ ਹੈ ਜਿਹੜੀ, ਉੱਥੋਂ ਅੱਡਿਆਂ ਤੋਂ ਤੁਰਦੇ ਨਹੀਂ ਹੈਗੇ। ਫਿਰ ਇਹ ਸਪੀਡ ਇੰਨੀ ਹੁੰਦੀ ਹੈ ਇਹਨਾਂ ਦੀ, ਇੱਕ ਸੌ ਵੀਹ ਤੀਹ ਤੋਂ ਘੱਟ ਇਹ ਬੱਸਾਂ ਨਹੀਂ ਚਲਾਉਂਦੇ।
ਉਹ ਬੱਸ ਪਿੱਛੇ ਤੇ ਤੇਜ਼ ਤੀ ਜੀ।
ਕਿਹੜੀ ਬੱਸ ਤੇ ਸੀ?
ਉਹ ਜੜੀ ਜੀ ਮਰਸਡੀ ਵਾਲਿਆਂ ਦੀ ਜੀ।
ਅੱਛਾ ਅੱਛਾ, ਤੁਹਾਡੀ ਕਿਹੜੇ ਕਿਹੜੀ?
ਉਹ ਵਿੱਚ ਵੱਜੀ ਜੀ ਸਾਡੇ।
ਅੱਛਾ ਅੱਛਾ ਅੱਛਾ, ਕਿੱਦਾਂ ਪਿੱਛੇ ਤੋਂ ਲੈ ਕੇ ਮਾਰੀ ਨੇ?
ਉਹ ਪਿੱਛੇ ਤੋਂ ਲਿਆ ਕੇ ਖੜੀ ਹੋ ਗਈ ਜੀ ਇਹ।
ਅੱਛਾ।
ਉਹ ਖੜੀ ਹੋ ਗਈ, ਹੈਂਡਲ ਮੁੜਿਆ ਨਹੀਂ, ਵਿੱਚ ਵੱਜੀ।
ਸੋ ਇੱਕ ਵਾਰ ਫੇਰ ਤੋਂ ਬਾਦਲਾਂ ਦੀ ਬੱਸ ਔਰਬਿਟ ਬੱਸ ਦੁਬਾਰਾ ਸੁਰਖੀਆਂ ਵਿੱਚ ਆ ਗਈ ਹੈ। ਸੜਕ ਦੇ ਉੱਪਰ ਰੋਜ਼ਾਨਾ ਦੌੜਦੀ ਹੋਈ ਬੱਸ ਦੀ ਕੋਈ ਨਾ ਕੋਈ ਖਬਰ ਸਾਹਮਣੇ ਆ ਜਾਂਦੀ ਹੈ ਤੇ ਇਹ ਖਬਰ ਖਬਰ ਵੱਡੀ ਹੋ ਜਾਂਦੀ ਅਗਰ ਪਰਮਾਤਮਾ ਦਾ ਮਿਹਰ ਭਰਿਆ ਹੱਥ ਇਹਨਾਂ ਬੱਚਿਆਂ ਉੱਪਰ ਨਾ ਹੁੰਦਾ। ਤੇ ਇਸ ਖਬਰ ਦੇ ਵਿੱਚ ਕਿੰਨੇ ਬੱਚਿਆਂ ਦੀ ਜਾਨ ਜਿਹੜੀ ਹੈ ਉਹ ਜਾਂਦੇ ਜਾਂਦੇ ਬਚ ਗਈ, ਪਰਮਾਤਮਾ ਦਾ ਮਿਹਰ ਭਰਿਆ ਹੱਥ ਰਿਹਾ ਤੇ ਇਸ ਵੈਨ ਦੇ, ਸਕੂਲ ਵੈਨ ਦੇ ਡਰਾਈਵਰ ਦੀ ਸੂਝ-ਬੂਝ ਨਾਲ ਉਸ ਨੇ ਇਸ ਵੈਨ ਨੂੰ ਝਾੜੀਆਂ ਵਾਲੇ ਪਾਸੇ ਲੈ ਗਿਆ ਤੇ ਜਿੱਥੇ ਜਾ ਕੇ ਦਰਖਤਾਂ ਦੇ ਨਾਲ ਇਹ ਸਟੇਕ ਲੱਗ ਗਈ ਤੇ ਇਸ ਸਟੇਕ ਦੇ ਵਿੱਚ ਉਹ ਬੱਚੇ ਬਚ ਗਏ, ਲੇਕਿਨ ਔਰਬਿਟ ਬੱਸ ਵੱਲੋਂ ਤਿੰਨ ਵਾਰ ਪਿੱਛੋਂ ਪੁਸ਼ ਕੀਤਾ ਗਿਆ। ਸੋ ਇਸੇ ਤਰ੍ਹਾਂ ਦੇਖਦੇ ਰਹੋ ਕਰੰਟ ਇਸ਼ੂ ਤੇ ਦੇਖਦੇ ਰਹਿਣਾ AOne Punjabi, ਨਿਡਰ ਨਿਰਪੱਖ ਤੇ ਨਵੀਂ ਸੋਚ।